Congress ਪਾਰਟੀ ਨੂੰ ਲੱਗ ਗਿਆ ਵੱਡਾ ਝਟਕਾ ਪੰਜਾਬ ਦੇ ਵਿੱਚ। ਕਾਂਗਰਸ ਪਾਰਟੀ ਤਿੰਨੋਂ ਸੀਟਾਂ ਹਾਰ ਗਈ, ਜਿਹੜੀਆਂ ਆਪਣੀਆਂ ਤਿੰਨੇ ਸੀਟਾਂ ਕਾਂਗਰਸ ਦੀਆਂ ਸੀ, ਤਿੰਨੋਂ ਸੀਟਾਂ ਹਾਰ ਗਈ। ਕਾਂਗਰਸ ਦਾ ਸਫਾਇਆ ਹੋ ਗਿਆ ਪੰਜਾਬ ਦੇ ਵਿੱਚ। ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਵੱਡੀ ਮਾਤ ਦੇ ਦਿੱਤੀ ਏ। ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਵਿੱਚ ਜਿਹੜਾ ਕਿ ਜਿਮਨੀ ਚੋਣ ਹੋਈ ਸੀ, ਜਿੱਥੇ ਪਹਿਲਾਂ ਕਾਂਗਰਸ ਕੋਲ ਚੱਬੇਵਾਲ, ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ ਤਿੰਨ ਸੀਟਾਂ ਸੀਗੀਆਂ, ਉਹ ਤਿੰਨੇ ਦੀਆਂ ਤਿੰਨੇ ਸੀਟਾਂ ਕਾਂਗਰਸ ਹਾਰ ਗਈ ਏ, ਜੋ ਕਿ ਵੱਡੀ ਖਬਰ ਆਈ ਹੈ। ਤੁਸੀਂ ਜਿਹੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਗਿੱਦੜਬਾਹਾ ਸੀਟ ਜਿਹੜੀ ਹੌਟ ਸੀਟ ਬਣੀ ਹੋਈ ਸੀ, ਬੜਾ ਫਸਵਾਂ ਮੁਕਾਬਲਾ ਸੀ। ਰਾਜਾ ਵੜਿੰਗ ਜਿਹੜੇ ਇੱਥੋਂ ਲਗਾਤਾਰ ਤਿੰਨ ਵਾਰ ਵਿਧਾਇਕ ਬਣ ਚੁੱਕੇ ਸੀ, ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ, ਉਹਨਾਂ ਦਾ ਗੜ੍ਹ ਸੀਗਾ ਗਿੱਦੜਬਾਹਾ ਦੇ ਵਿੱਚ, ਵੱਡੇ ਦਾਅਵੇ ਕੀਤੇ ਜਾ ਰਹੇ ਸੀ। ਲੇਕਿਨ ਗਿੱਦੜਬਾਹਾ ਸੀਟ ਹਰਦੀਪ ਸਿੰਘ Dimpy dhillon, ਜੋ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਦੇ ਮਨਪ੍ਰੀਤ ਬਾਦਲ ਦੇ ਨਾਲ ਉਹਨਾਂ ਦਾ ਮੁਕਾਬਲਾ ਸੀ, ਅੰਮ੍ਰਿਤਾ ਵੜਿੰਗ ਜਿਹੜੇ ਨੇ ਬਹੁਤ ਪਿੱਛੇ ਰਹਿ ਗਏ ਔਰ ਉੱਥੇ ਬੀਜੇਪੀ ਤੇ ਮਨਪ੍ਰੀਤ ਬਾਦਲ ਜਿਹੜੇ ਵੱਡੇ ਦਾਅਵੇ ਕਰ ਰਹੇ ਸੀ, ਜਿਹੜੇ ਤਿੰਨ ਵਾਰ ਪਹਿਲਾਂ ਉੱਥੋਂ ਵਿਧਾਇਕ ਰਹਿ ਚੁੱਕੇ ਨੇ, ਚਾਰ ਵਾਰ, ਔਰ ਉਹਨਾਂ ਨੇ ਜਿਹੜਾ ਕਿ ਵੱਡਾ ਦਾਅਵਾ ਕੀਤਾ ਸੀ ਕਿ ਗਿੱਦੜਬਾਹਾ ਦੇ ਲੋਕ ਫਿਰ ਮਨਪ੍ਰੀਤ ਬਾਦਲ ਨੂੰ ਜਿਹੜਾ ਕਿ ਉਹਦੇ 'ਤੇ ਵਿਸ਼ਵਾਸ ਕਰਨਗੇ, ਲੇਕਿਨ ਲੋਕਾਂ ਨੇ ਮਨਪ੍ਰੀਤ ਬਾਦਲ ਵੀ ਛੱਡ ਦਿੱਤਾ, ਅੰਮ੍ਰਿਤਾ ਵੜਿੰਗ ਵੀ ਛੱਡ ਦਿੱਤੇ ਔਰ ਹਰਦੀਪ ਸਿੰਘ Dimpy dhillon ਜਿਹੜੇ ਕਿ ਆਪ ਵਿੱਚ ਸ਼ਾਮਲ ਹੋਏ ਸੀ, ਉਹਨਾਂ ਦੇ ਨਾਲ ਹਮਦਰਦੀ ਪ੍ਰਗਟ ਕਰਦਿਆਂ ਹੋਇਆਂ ਉਹਨਾਂ ਨੂੰ ਵੱਡੀ ਜਿੱਤ ਦਵਾ ਦਿੱਤੀ। ਹਰਦੀਪ ਸਿੰਘ Dimpy dhillon ਦੇ ਪਰਿਵਾਰ ਦੇ ਵੱਲੋਂ ਵੱਡੀ ਖੁਸ਼ੀ ਮਨਾਈ ਜਾ ਰਹੀ ਆਪਣੇ ਵਰਕਰਾਂ ਦੇ ਨਾਲ, ਜਿਹੜੇ ਕਿ ਢੋਲ ਢਮੱਕੇ ਦੇ ਉੱਪਰ ਵੱਡੇ ਭੰਗੜੇ ਪਾ ਰਹੇ ਨੇ ਔਰ ਨੱਚ ਟੱਪ ਰਹੇ ਨੇ, ਜਿਨ੍ਹਾਂ ਨੂੰ ਪਹਿਲੀ ਵਾਰ ਜਿੱਤ ਨਸੀਬ ਹੋਈ ਹੈ ਅਕਾਲੀ ਦਲ ਛੱਡਣ ਤੋਂ ਬਾਅਦ। ਕਿਤੇ ਨਾ ਕਿਤੇ ਅਕਾਲੀ ਦਲ ਦੇ ਵਿੱਚ ਹੁੰਦਿਆਂ ਹੋਇਆਂ ਉਹਨਾਂ ਨੂੰ ਦੋ ਵਾਰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਅਕਾਲੀ ਦਲ ਨੂੰ ਛੱਡਣ ਤੋਂ ਬਾਅਦ ਪਹਿਲੀ ਜਿੱਤ ਹਰਦੀਪ ਸਿੰਘ Dimpy dhillon ਦੇ ਘਰ ਵਿੱਚ ਪਹੁੰਚ ਗਈ। ਹਰਦੀਪ ਸਿੰਘ Dimpy dhillon ਵੱਡੇ ਫਰਕ ਦੇ ਨਾਲ ਗਿੱਦੜਬਾਹਾ ਸੀਟ ਜਿੱਤ ਚੁੱਕੇ ਨੇ, ਜਿੱਥੇ ਕਿ ਜੋ ਕਿ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਦਰਜ ਹੋਈ ਹੈ ਹਰਦੀਪ ਸਿੰਘ Dimpy dhillon ਦੇ ਰੂਪ ਦੇ ਵਿੱਚ। ਹਰਦੀਪ ਸਿੰਘ Dimpy dhillon ਜਿਨ੍ਹਾਂ ਨੇ ਅੰਮ੍ਰਿਤਾ ਵੜਿੰਗ ਨੂੰ ਵੱਡੇ ਫਰਕ ਨਾਲ ਹਰਾਇਆ ਹੈ। ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਕਾਂਗਰਸ ਪਾਰਟੀ ਦੇ ਉਮੀਦਵਾਰ ਸੀ, ਉੱਥੇ ਮਨਪ੍ਰੀਤ ਬਾਦਲ, ਦੋਨੋਂ ਉਮੀਦਵਾਰ ਜਿਹੜੇ ਵੱਡੇ ਮਜ਼ਬੂਤ ਚਿਹਰੇ ਸੀ, ਲੇਕਿਨ ਦੋਨਾਂ ਨੂੰ ਹਰਦੀਪ ਸਿੰਘ Dimpy dhillon ਨੇ ਹਰਾ ਦਿੱਤਾ ਹੈ।